Blue Star was the wrong way, and I agree Mrs. Gandhi paid with her life for that mistake. But that mistake, but that mistake was a cumulative decision of the army, the police, the intelligence, and the civil service.
And how is
You can't blame it only on Mrs. Gandhi, would you?
ਇਹ ਗੱਲ ਠੀਕ ਆ ਕਿ ਚਿਦੰਬਰਮ ਸਾਹਿਬ ਦਾ ਬਿਆਨ ਕੀ ਉਹਨਾਂ ਦੀ ਅੰਤਰਾਤਮਾ ਦਾ ਜਾਂ ਕੋਈ ਰਾਜਨੀਤੀ ਲਾਹਾ ਲੈਣ ਲਈ ਆ, ਪਰ ਫਿਰ ਵੀ ਅਸੀਂ ਇਹ ਕਹਿੰਦੇ ਆ ਕਿ ਉਹਨਾਂ ਨੇ ਜਿਹੜੀ ਅਸਲ ਸੱਚਾਈ ਆ ਉਸ ਨੂੰ ਬਿਆਨੀ ਕੀਤੀ ਆ ਤੇ ਅਸੀਂ ਦੇਰ ਆਏ ਦਰੁਸਤ ਆਏ ਉਹਦਾ ਸਵਾਗਤ ਕਰਦੇ ਆ। ਉਹਦੇ ਨਾਲ ਦੀ ਨਾਲ ਉਹ ਇੱਕ ਹੋਰ ਝੂਠ ਬੋਲ ਰਹੇ ਨੇ, ਜਿਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਨੇ ਕਿ ਇਹ ਜਿਹੜਾ ਹਮਲਾ ਸੀ ਦਰਬਾਰ ਸਾਹਿਬ ਦਾ, ਇਹ ਇੰਦਰਾ ਗਾਂਧੀ ਦੇ ਇਕੱਲਾ ਫੈਸਲਾ ਨਹੀਂ ਸੀ। ਇਹ ਗੱਲ ਕਹਿਣੀ ਆਪਣੇ ਆਪ ਦੇ ਵਿੱਚ ਕਿਸੇ ਵੀ ਤਰ੍ਹਾਂ ਅਰਥ ਨਹੀਂ ਰੱਖਦੀ। ਪ੍ਰਧਾਨ ਮੰਤਰੀ ਦਾ ਆਪਣਾ ਜਿਹੜਾ ਅਸਤਿਤਵ ਹੁੰਦਾ, ਉਹਦਾ ਆਪਣਾ ਰੁਤਬਾ ਹੁੰਦਾ, ਸਾਰੀਆਂ ਏਜੰਸੀਆਂ, ਸਾਰੇ ਲੋਕ ਉਹਦੇ ਨਾਲ ਹੁੰਦੇ ਨੇ।
Whether that accusation against Mrs. Gandhi is correct, that she created Bhindranwale.
I believe it to be correct, but we can agree to differ.
You believe it to be correct, you have your sources.
Yes.
But then, no disrespect to any service officers, military officers here, but that was a wrong way to retrieve the Golden Temple. A few years later, I think 3-4 years later, we showed the right way to retrieve the Golden Temple by keeping out the army.
You're talking about Black Thunder, the second operation?
Yes. But I think you have...
I've delved into that also, but before...
You have dealt with very sketchily and in passing. I don't think you did justice to Black Thunder. And
No, I was there. I covered every minute of it.
But the book contains only, say, 2-3 pages.
I have, in fact... There's one chapter on Punjab, yes. So
There was a way to retrieve and capture all the militants, but the Blue Star was the wrong way. And I agree, Mrs. Gandhi paid with her life for that mistake. But that mistake, but that mistake was a cumulative decision of the army, the police, the intelligence, and the civil service.
And how is...
You can't blame it only on Mrs. Gandhi, would you?
The details are in the book.
The weakness of that chapter is your only source is Mr. Amarinder Singh.
But he...
I think a journalist will know that there should be at least two sources and perhaps three sources before you put a...
I think...
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਆਣੇ ਗੱਲ ਕਰਦੇ ਆ, ਕਹਿੰਦੇ 100 ਝੂਠ ਬੋਲ ਕੇ ਵੀ ਝੂਠ ਸੱਚ ਨਹੀਂ ਬਣਦਾ। ਜਿਹੜਾ ਬਿਆਨ ਅੱਜ ਚਿਦੰਬਰਮ ਕਾਂਗਰਸ ਦੇ ਆਗੂ ਨੇ ਦਿੱਤਾ, ਉਹ ਬਿਆਨ ਉਸ ਅਸਲ ਸੱਚਾਈ ਦੀ ਗੱਲ ਕਰਦਾ ਹੈ। ਇਹ ਗੱਲ ਠੀਕ ਆ ਕਿ ਚਿਦੰਬਰਮ ਸਾਹਿਬ ਦਾ ਬਿਆਨ ਕੀ ਉਹਨਾਂ ਦੀ ਅੰਤਰਾਤਮਾ ਦਾ ਜਾਂ ਕੋਈ ਰਾਜਨੀਤੀ ਲਾਹਾ ਲੈਣ ਲਈ ਆ, ਪਰ ਫਿਰ ਵੀ ਅਸੀਂ ਇਹ ਕਹਿੰਦੇ ਆ ਕਿ ਉਹਨਾਂ ਨੇ ਜਿਹੜੀ ਅਸਲ ਸੱਚਾਈ ਆ ਉਸ ਨੂੰ ਬਿਆਨੀ ਕੀਤੀ ਆ ਤੇ ਅਸੀਂ ਦੇਰ ਆਏ ਦਰੁਸਤ ਆਏ ਉਹਦਾ ਸਵਾਗਤ ਕਰਦੇ ਆ। ਪਰ ਉਹਦੇ ਨਾਲ ਦੀ ਨਾਲ ਉਹ ਇੱਕ ਹੋਰ ਝੂਠ ਬੋਲ ਰਹੇ ਨੇ, ਜਿਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਨੇ ਕਿ ਇਹ ਜਿਹੜਾ ਹਮਲਾ ਸੀ ਦਰਬਾਰ ਸਾਹਿਬ ਦਾ, ਇਹ ਇੰਦਰਾ ਗਾਂਧੀ ਦੇ ਇਕੱਲਾ ਫੈਸਲਾ ਨਹੀਂ ਸੀ। ਇਹ ਗੱਲ ਕਹਿਣੀ ਆਪਣੇ ਆਪ ਦੇ ਵਿੱਚ ਕਿਸੇ ਵੀ ਤਰ੍ਹਾਂ ਅਰਥ ਨਹੀਂ ਰੱਖਦੀ। ਪ੍ਰਧਾਨ ਮੰਤਰੀ ਦਾ ਆਪਣਾ ਜਿਹੜਾ ਅਸਤਿਤਵ ਹੁੰਦਾ, ਉਹਦਾ ਆਪਣਾ ਰੁਤਬਾ ਹੁੰਦਾ, ਸਾਰੀਆਂ ਏਜੰਸੀਆਂ, ਸਾਰੇ ਲੋਕ ਉਹਦੇ ਨਾਲ ਹੁੰਦੇ ਨੇ। ਹਾਂ, ਇਹ ਗੱਲ ਠੀਕ ਹੈ ਕਿ ਕੁਝ ਵਿਰੋਧੀ ਪਾਰਟੀਆਂ ਦੇ ਲੋਕ ਵੀ ਉਸ ਨੂੰ ਇਸ ਗੱਲ ਦੀ ਸ਼ਹਿ ਦਿੰਦੇ ਪਾਏ ਗਏ ਤੇ ਉਹਨਾਂ ਨੇ ਆਪਣੀਆਂ ਜੀਵਨੀਆਂ ਵਿੱਚ ਇਹ ਗੱਲ ਕਹੀ ਹੈ। ਪਰ ਇੰਦਰਾ ਗਾਂਧੀ ਦਾ ਇਹ ਜਿਹੜਾ ਹਮਲਾ ਸੀ ਦਰਬਾਰ ਸਾਹਿਬ ਤੇ, ਇਹ ਯੋਜਨਾਬੱਧ ਹਮਲਾ ਸੀ। ਇੰਦਰਾ ਗਾਂਧੀ ਦੀ ਮਨਸ਼ਾ ਸੀ। ਉਹਨੇ ਆਪਣੀ ਰਾਜਨੀਤੀ ਜਿਹੜੀ ਗੁਆ ਚੁੱਕੀ ਧਰਾਤਲ ਸੀ, ਉਸ ਨੂੰ ਕਾਇਮ ਰੱਖਣ ਵਾਸਤੇ, ਦੇਸ਼ ਨੂੰ ਇਹ ਦੱਸਣ ਵਾਸਤੇ ਕਿ ਬਹੁ ਗਿਣਤੀ ਜਿਹੜੇ ਲੋਕ ਹੋ, ਤੁਹਾਨੂੰ ਜਿਹੜੇ ਸਿੱਖ ਮਾਰ ਰਹੇ ਨੇ, ਜਿਹੜੇ ਕਿ ਏਜੰਸੀਆਂ ਵੱਲੋਂ ਕਾਰੇ ਕਰਾਏ ਗਏ, ਬੱਸਾਂ ਚੋਂ ਕੱਢ ਕੇ ਜਾਂ ਰੇਲਾਂ ਚੋਂ ਕੱਢ ਕੇ ਹਿੰਦੂ ਭਰਾ ਮਾਰੇ ਗਏ, ਤਾਂ ਉਹਨੇ ਕਿਹਾ ਕਿ ਮੈਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ, ਬਹੁ ਗਿਣਤੀ ਨੂੰ ਬਚਾਉਣ ਵਾਸਤੇ ਸਿੱਖਾਂ ਨੂੰ ਮਾਰ ਰਿਹਾ। ਸੋ ਇਹ ਉਹਦਾ ਏਜੰਡਾ ਸੀ, ਜਿਹਦੇ ਕਰਕੇ ਉਹਨੂੰ ਵੀ ਮਾਰ ਝੱਲਣੀ ਪਈ। ਇੰਦਰਾ ਨੂੰ ਵੀ ਭੁਗਤਣਾ ਪਿਆ ਤੇ ਉਸ ਤੋਂ ਬਾਅਦ ਇਸ ਦੇਸ਼ ਦੇ ਲੋਕਤੰਤਰ ਤੇ ਕਾਂਗਰਸ ਵੱਲੋਂ ਇੱਕ ਵੱਡਾ ਹਮਲਾ ਕੀਤਾ ਗਿਆ, ਜਿਹੜਾ ਕਿ ਲੋਕਤੰਤਰ ਦੀ ਸਭ ਤੋਂ ਵੱਡੀ ਤੋਹੀਨ ਸੀ। ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਕਾਂਗਰਸ ਦੇ ਲੀਡਰ ਉਹਦੀ ਅਗਵਾਈ ਕਰਦੇ ਪਾਏ ਗਏ। ਰਾਜੀਵ ਗਾਂਧੀ ਇਹ ਕਹਿੰਦਾ ਸੁਣਿਆ ਗਿਆ ਕਿ ਬੜਾ ਦਰਖਤ ਗਿਰਤਾ ਹੈ, ਧਰਤੀ ਹਿਲਤੀ ਹੈ, ਸਿੱਖਾਂ ਦੇ ਕਤਲੇਆਮ ਨੂੰ ਜਸਟੀਫਾਈ ਕੀਤਾ ਗਿਆ। ਤੇ ਉਸ ਤੋਂ ਬਾਅਦ ਕਾਂਗਰਸ ਦੀ ਜੋ ਹਾਲਾਤ ਨੇ ਉਹ ਅੱਜ ਤੁਸੀਂ ਦੇਖ ਰਹੇ ਹੋ। ਭਾਵੇਂ ਕਿ ਉਹਨਾਂ ਦਾ ਜਿਹੜਾ ਗਾਂਧੀ ਪਰਿਵਾਰ ਦਾ ਫਰਜ਼ੰਦ ਰਾਹੁਲ ਗਾਂਧੀ ਬੜੇ ਪੰਜਾਬ ਦੇ ਗੇੜੇ ਵੀ ਲਾਉਂਦਾ, ਦਰਬਾਰ ਸਾਹਿਬ ਵੀ ਨਤਮਸਤਕ ਹੁੰਦਾ, ਪਰ ਖੁੱਲ੍ਹ ਕੇ ਕਦੇ ਉਹ ਆਪਣੇ ਨਾਲ ਦੀ ਕੁਰਸੀ ਤੇ ਬੈਠੇ ਜਗਦੀਸ਼ ਟਾਈਟਲਰ ਜਾਂ ਸੱਜਣ ਕੁਮਾਰ ਜਾਂ ਹੋਰ ਜਿਹੜੇ ਇਹ ਲੋਕ ਨੇ, ਉਹਨਾਂ ਦੇ ਬਾਰੇ ਕਦੇ ਉਹ ਜ਼ਿਕਰ ਨਹੀਂ ਕਰਦਾ। ਸੋ ਚਿਦੰਬਰਮ ਸਾਹਿਬ ਨੇ ਭਾਵੇਂ ਕਿ ਕਿਸੇ ਵੀ ਭਾਵਨਾ ਨਾਲ ਗੱਲ ਕਹੀ ਆ, ਪਰ ਉਸ ਸਮੇਂ ਦੀ ਅਸਲ ਸੱਚਾਈ ਨੂੰ ਬਿਆਨ ਕਰਦਿਆਂ ਜਿਹੜੀ ਗੱਲ ਕਹੀ ਆ ਕਿ ਬਲੂ ਸਟਾਰ ਮਾੜਾ ਕਾਰਾ ਸੀ ਕਾਂਗਰਸ ਦਾ, ਤੇ ਇਹ ਗੱਲ ਗਲਤ ਹੈ ਕਿ ਉਹਨੇ ਕਿਹਾ ਕਿ ਇੰਦਰਾ ਗਾਂਧੀ ਦਾ ਪੂਰਾ ਹੱਥ ਨਹੀਂ ਸੀ। ਇਹ ਗੱਲ ਸੰਗਤ ਨੂੰ ਅਸੀਂ ਕਲੀਅਰ ਕਰਨੀ ਚਾਹੁੰਦੇ ਹਾਂ ਕਿ ਪੂਰਨ ਰੂਪ ਦੇ ਵਿੱਚ ਇੰਦਰਾ ਗਾਂਧੀ ਦਾ ਹੀ ਇਹ ਏਜੰਡਾ ਸੀ ਜਿਹੜਾ ਉਹਨੇ ਲਾਗੂ ਕੀਤਾ, ਜਿਹਨੇ ਦੇਸ਼ ਦੇ ਅੰਦਰ ਇੱਕ ਵੱਡਾ ਘਟਨਾਕ੍ਰਮ ਲੈ ਕੇ ਆਂਦਾ, ਜਿਸ ਨੂੰ ਅੱਜ ਵੀ ਦੇਸ਼ ਭੁਗਤ ਰਿਹਾ।